ਬਹੁਤ ਹੀ ਸਤਿਕਾਰਯੋਗ ਸਿਵਲ ਸੁਸਾਇਟੀ ਦੇ ਇਧਰ ਪ੍ਰਧਾਨਗੀ ਮੰਡਲ 'ਚ ਬੈਠੇ ਤੇ ਮੈਂਬਰ ਸਾਹਿਬਾਨ ਤੇ ਸਾਰੇ ਮੋਗਾ ਸ਼ਹਿਰੀ ਜਿਹੜੇ ਆਪਣੀਆਂ ਮੁਸ਼ਕਲਾਂ ਅੱਜ ਲੋਕਾਂ ਦੇ ਵਿੱਚ ਦੱਸਣ ਆਏ। ਕੁਦਰਤ ਦਾ ਇੱਕ ਅਸੂਲ ਹੈ ਕਿ ਜਿੰਨਾ ਚਿਰ ਅਸੀਂ ਕਸ਼ਟ ਸਹੀ ਜਾਵਾਂਗੇ, ਸਹੀ ਜਾਵਾਂਗੇ, ਤਾਂ ਜ਼ਾਲਮ ਓਨਾ ਚਿਰ ਤੁਹਾਡੇ ਤੇ ਕਸ਼ਟ ਕਰੀ ਜਾਊਗਾ, ਦੇਈ ਜਾਊਗਾ, ਦੇਈ ਜਾਊਗਾ। ਅੱਜ ਜਿੰਨੀਆਂ ਮੁਸ਼ਕਲਾਂ ਆਪਾਂ ਇੱਥੇ ਡਿਸਕਸ ਕੀਤੀਆਂ, ਇੱਕ ਪਾਸੇ ਸਾਬਕਾ ਐਮਸੀ ਆ ਜਾਂ ਮੌਜੂਦਾ ਐਮਸੀ ਹੈਗੇ ਆ ਜਿਨ੍ਹਾਂ ਦੀਆਂ ਗੱਲਾਂ ਅੱਜ ਦੀ ਸਰਕਾਰ 'ਚ ਨਹੀਂ ਸੁਣੀਆਂ ਗਈਆਂ, ਦੂਜੇ ਪਾਸੇ ਉਹ ਲੋਕ ਆ ਜਿਨ੍ਹਾਂ ਦੀਆਂ ਜਿਹੜੇ ਮੁਸ਼ਕਲਾਂ ਨੂੰ ਝੇਲ ਰਹੇ ਆ, ਤੀਜੇ ਪਾਸੇ ਇੱਕ ਸੁਸਾਇਟੀ ਬਣੀ ਆ ਜਿਹੜੀ ਮੋਗਾ ਸ਼ਹਿਰ ਨੂੰ ਅੱਗੇ ਲਿਜਾਣਾ ਚਾਹੁੰਦੀ ਆ। ਤਿੰਨ ਧਿਰੀ ਗੱਲ ਅੱਜ ਆਪਾਂ ਇੱਥੇ ਕਰ ਰਹੇ ਹਾਂ ਤੇ ਇਸ ਤਿੰਨ ਧਿਰੀ ਗੱਲ ਦਾ ਮੈਂ ਮਹਿਸੂਸ ਕਰਦਾ ਤਾਂ ਹੀ ਫਾਇਦਾ ਹੈ ਜੇ ਇਹਨਾਂ ਨੂੰ ਆਪਾਂ ਗਰਾਸ ਰੂਟ ਜਮਾਂ ਜੜ੍ਹਾਂ ਤੱਕ ਲੋਕਾਂ ਦੇ ਵਿੱਚ, ਲੋਕਾਂ ਦੇ ਵਾਰਡਾਂ ਦੇ ਵਿੱਚ ਜਾ ਕੇ ਗੱਲ ਕਰੀਏ। ਅਜੇ ਚੋਣਾਂ ਮੈਂ ਜਦੋਂ ਆਉਂਦਾ ਸੀ ਉਹ ਪੜ੍ਹਿਆ, ਚੋਣਾਂ ਲਿਖਿਆ, ਮੇਰੇ ਦਿਮਾਗ 'ਚ ਉਦੋਂ ਹੀ ਖੜਕੀ ਜਦੋਂ ਚੋਣਾਂ ਆ ਜਾਣ, ਜਿਸੇ ਵੀ ਸਿਸਟਮ 'ਚ ਕਿਸੇ ਵੀ ਸਿਸਟਮ ਚੋਣਾਂ ਆ ਜਾਣ, ਉਦੋਂ ਬਹੁਤ ਹੀ ਖੁੰਬਾਂ ਉੱਭਰਦੀਆਂ ਨੇ ਤੇ ਚੋਣਾਂ ਤੋਂ ਮਗਰੋਂ ਜਿੱਤੀ ਵੀ ਪਾਰਟੀ ਉਹਨਾਂ ਸਿਧਾਂਤਾਂ ਨੂੰ, ਉਹਨਾਂ ਵਿਦਵਾਨਾਂ ਨੂੰ, ਉਹਨਾਂ ਲੋਕਾਂ ਨੂੰ ਨੱਪ ਕੇ ਕੁਚਲ ਕੇ ਆਪਦਾ ਰਾਜ 4 ਸਾਲ 5 ਸਾਲ ਜਿੰਨਾ ਉਹਨਾਂ ਦਾ ਹੁੰਦਾ ਉਹ ਕਰ ਜਾਂਦੇ ਆ। ਫੇਰ ਸਾਡੇ ਦਰਵਾਜ਼ੇ ਆਉਂਦੇ ਆ, ਅਸੀਂ ਫੇਰ ਉਹੀ ਕੰਮ ਸ਼ੁਰੂ ਕਰ ਦਿੰਦੇ ਆ। ਮੈਂ ਗਵਰਧਨ ਜੀ ਨੇ ਇੱਕ ਗੱਲ ਬੜੀ ਠੋਕ ਕੇ ਗਈ ਇੱਥੇ ਗੱਲ, ਮੈਂ ਅਕਾਲੀ ਹਾਂ, ਅਕਾਲੀ ਰਹੂੰਗਾ ਤੇ ਅਕਾਲੀਆਂ ਦਾ ਹੈਗਾ, ਵਧੀਆ ਗੱਲ ਆ। ਪਰ ਮੈਂ ਨਾਂ ਨਹੀਂ ਮੈਂ ਕਿਸੇ ਦਾ ਲੈਂਦਾ। ਜੇ ਐਮਸੀ ਚੇਂਜ ਹੋਏ ਆ, ਪਾਰਟੀਆਂ 'ਚ ਜਿੱਤੇ ਕਿਸੇ ਐਮਸੀ ਆਧਾਰ ਤੇ ਆ, ਸਾਡੇ ਆਜ਼ਾਦ ਜਿੱਤੇ, ਦੂਜੀ ਸਰਕਾਰ ਚਲੇ ਗਏ। ਜਦੋਂ ਉਹਨਾਂ ਨੂੰ ਜਾ ਕੇ ਪੁੱਛਦੇ ਆ, ਯਾਰ ਤੁਹਾਨੂੰ ਤਾਂ ਆਜ਼ਾਦ ਜਿਤਾਇਆ ਸੀ, ਨਹੀਂ ਜੀ ਸਰਕਾਰ ਆਪਣੀ ਬਣ ਗਈ। ਹੁਣ ਆਪਣੀ ਕਾਹਦੀ ਬਣ ਗਈ? ਕਦੇ ਕਾਂਗਰਸੀ, ਕਦੇ ਅਕਾਲੀ ਤੇ ਹੁਣ ਤੀਜੇ ਇਨਕਲਾਬੀ। ਹੁਣ ਜਦੋਂ ਚੌਥੀਆਂ ਚੋਣਾਂ ਆਉਣਗੀਆਂ, ਕੀ ਉਦੋਂ ਅਸੀਂ ਚੌਥੀ ਧਿਰ ਆਹ ਧਿਰ ਖੜੀ ਕਰ ਸਕਦੇ ਹਾਂ? ਸਾਨੂੰ ਲੋੜ ਆ ਇਸ ਧਿਰ ਨੂੰ ਖੜੀ ਕਰਨ ਦੀ, ਤੇ ਖੜੀ ਉਹਨਾਂ ਲੋਕਾਂ ਨੇ ਕਰਨੀ ਹੈ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ, ਸਾਰੀਆਂ ਸਰਕਾਰਾਂ ਤੋਂ ਆਪਦੇ ਤਨ ਤੇ ਮਨ ਤੇ ਆਪਦੇ ਪਰਿਵਾਰ ਤੇ ਕਸ਼ਟ ਸਹੇ ਆ, ਆਪਦਾ ਵਪਾਰ ਖਰਾਬ ਕੀਤਾ, ਆਪਦਾ ਵਿਵਹਾਰ ਖਰਾਬ ਕੀਤਾ, ਆਪਦਾ ਜਿਉਣਾ ਖਰਾਬ ਕੀਤਾ। ਉਹਨਾਂ ਦੇ ਪਰਚੇ ਬਣੇ ਆ, ਉਹਨਾਂ ਦੀਆਂ ਜਹਾਲਤਾਂ ਹੋਈਆਂ, ਉਹਨਾਂ ਨੇ ਬਹੁਤ ਕੁਝ ਕੀਤਾ। ਕੀ ਉਹ ਗਰੁੱਪ, ਕੀ ਉਹ ਬੰਦੇ ਆਪਦੇ ਵਾਰਡਾਂ ਦੇ ਵਿੱਚ ਉੱਭਰਨਗੇ? ਕੀ ਉਹਨਾਂ ਨੂੰ ਉਭਾਰਨ ਵਾਸਤੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਅਸੀਂ ਐਸ ਸੁਸਾਇਟੀ ਨੂੰ ਮੁੱਖ ਰੱਖ ਕੇ ਕੀ ਇਲੈਕਸ਼ਨਾਂ ਦੇ ਵਿੱਚ, ਆਉਂਦੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਤੁਰਾਂਗੇ? ਅੱਜ ਲੋੜ ਸਿਰਫ ਇਸ ਦੀ ਹੈ।
ਕਿਉਂਕਿ ਇੱਕ ਦਾ ਵਪਾਰ ਹੁੰਦਾ ਹੈ, ਦੂਜੇ ਦੀ ਪ੍ਰੋਬਲਮ ਬਣ ਜਾਂਦੀ ਹੈ। ਮੋਗਾ ਸ਼ਹਿਰ ਦੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਇੱਕ, ਠੀਕ ਆ, ਪਾਣੀ ਦੀ ਪ੍ਰੋਬਲਮ ਆ, ਸੀਵਰੇਜ ਦੀ ਪ੍ਰੋਬਲਮ ਆ, ਟੁੱਟੀਆਂ ਸੜਕਾਂ ਦੀ ਪ੍ਰੋਬਲਮ ਆ, ਲਾਈਟ ਦੀ ਪ੍ਰੋਬਲਮ ਆ, ਪਰ ਸਭ ਤੋਂ ਵੱਡੀ ਪ੍ਰੋਬਲਮ ਮੋਗੇ ਦੇ ਵਿੱਚ ਟ੍ਰੈਫਿਕ ਦੀ ਆ ਰਹੀ ਹੈ। ਦੂਜੀ ਵੱਡੀ ਪ੍ਰੋਬਲਮ ਅਵਾਰਾ ਪਸ਼ੂਆਂ ਦੀ ਆ ਰਹੀ ਹੈ। ਤੀਜੀ ਵੱਡੀ ਪ੍ਰੋਬਲਮ ਅਵਾਰਾ ਕੁੱਤਿਆਂ ਦੀ ਆ ਰਹੀ ਹੈ। ਖੈਰ, ਕੁੱਤੇ ਤੇ ਗਊਆਂ ਨੂੰ ਜਾਂ ਅਵਾਰਾ ਪਸ਼ੂਆਂ ਨੂੰ ਤਾਂ ਅਸੀਂ ਜਿਹੜੇ ਬਾਹਲੇ ਧਰਮੀ ਲੋਕ ਬਣਦੇ ਆ, ਭੋਰਾ ਕੁ ਦੁੱਧ ਪਾਤਾ, ਅੱਧੀ ਬ੍ਰੈਡ ਦੇ ਤੀ, ਅੱਧੀ ਰੋਟੀ ਪਾਤੀ, ਇਹ ਪਾ ਪਾ ਕੇ ਅਸੀਂ ਉਹਨਾਂ ਨੂੰ ਆਪਦੇ ਵਾਰਡਾਂ ਦੇ ਵਿੱਚ, ਆਪਦੀਆਂ ਗਲੀਆਂ ਦੇ ਵਿੱਚ ਉਹਨਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਵੀ ਆ ਜਾਓ, ਸਾਡੇ ਸਿੰਗ ਮਾਰੋ, ਸਾਨੂੰ ਵੱਢੋ, ਅਸੀਂ ਤਾਂ ਧਰਮੀ ਹਾਂ। ਜੇ ਤਾਂ ਤੁਹਾਨੂੰ ਕੋਈ ਕੁਛ ਕਹੂਗਾ, ਅਸੀਂ ਫਿਰ ਜੇ ਉੱਥੇ ਖੜ੍ਹ ਜਾਂਗੇ, ਫਿਰ ਜੇ ਨਾ ਕਰੂਗਾ, ਫਿਰ ਉਹ ਮੋਨਿਕਾ ਗਾਂਧੀ ਆਪਣੀ ਮੇਨਕਾ ਗਾਂਧੀ, ਸੌਰੀ, ਮੇਨਕਾ ਗਾਂਧੀ ਦਾ ਜਿਹੜਾ ਡੰਡਾ ਉਹ ਆ ਜਾਂਦਾ ਕਿ ਤੁਸੀਂ ਇਹਨਾਂ ਨੂੰ ਕਿਤੇ ਮਤਲਬ ਹਾਰਡ ਨਹੀਂ ਕਰ ਸਕਦੇ। ਤੁਸੀਂ ਮਰ ਜਾਓ, ਕੋਈ ਗੱਲ ਨਹੀਂ, ਮਰ ਜਾਓ, ਪਰ ਕੁੱਤੇ ਨੂੰ ਹਾਰਡ ਨਹੀਂ ਕਰ ਸਕਦੇ। ਕੋਈ ਪਸ਼ੂ ਆ ਗਿਆ, ਪਸ਼ੂ ਨੂੰ ਤੁਸੀਂ ਡਾਂਗ ਨਹੀਂ ਮਾਰ ਸਕਦੇ, ਕਿਉਂਕਿ ਸਾਡਾ ਧਾਰਮਿਕ ਚਿੰਨ੍ਹ ਹੈ। ਪਰ ਵਿਅਕਤੀ ਅਸੀਂ ਕਿਹਦੇ ਚਿੰਨ੍ਹ? ਸੋ ਸਾਨੂੰ ਇਹਨਾਂ ਗੱਲਾਂ ਨੂੰ ਸੋਚਣਾ ਪੈਣਾ। ਮੈਂ ਇਹੀ ਬੇਨਤੀ ਕਰਦਾ, ਕਿਉਂਕਿ ਜਦੋਂ ਸੁਸਾਇਟੀ ਬਣੀ ਸੀ ਉਦੋਂ ਮੈਂ ਆਪਣੇ ਬੱਚਿਆਂ ਕੋਲੇ ਬਾਹਰ ਗਿਆ ਸੀ, ਮੈਨੂੰ ਬੜੀ ਖੁਸ਼ੀ ਹੋਈ ਕਿ ਸੁਹਿਰਦ ਸਾਥੀਆਂ ਨੇ, ਗਿੱਲ ਸਾਹਿਬ ਨੇ ਇਹ ਜਿਹੜਾ ਉੱਦਮ ਕੀਤਾ ਹੈ, ਲੂੰਬਾ ਜੀ ਵਿੱਚ ਹੈ, ਤੇ ਮੈਂ ਇਹਨਾਂ ਨੂੰ ਉਦੋਂ ਵੀ ਬੇਨਤੀ ਕੀਤੀ ਸੀ ਜਦੋਂ ਮੈਂ ਆਪਣੇ ਪੰਜਾਬ 'ਚ ਆਇਆ ਵਾਪਸ, ਮੈਂ ਤੁਹਾਡਾ ਮੈਂਬਰ ਬਣੂੰਗਾ। ਅੱਜ ਮੈਂ ਇਸ ਸੁਸਾਇਟੀ ਦਾ ਮੈਂਬਰ ਬਣਨ ਵੀ ਜਾ ਰਿਹਾ ਤੇ ਕੋਸ਼ਿਸ਼ ਕਰਾਂਗੇ ਕਿ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਮੋਗਾ ਉਹਨੂੰ ਵਧੀਆ ਕਰੀਏ। ਤੇ ਵਧੀਆ ਕਰਨ ਦੇ ਵਿੱਚ, ਕਿਉਂਕਿ ਮੈਂ ਮਹਿਕਮਾ ਜੰਗਲਾਤ ਦਾ ਰੇਂਜ ਅਫਸਰ ਰਿਹਾ, ਮੈਂ ਉਹਦੇ ਨਾਲ ਅਟੈਚਮੈਂਟ ਮੇਰੀ ਰਹੀ ਹੈ। ਅੱਜ ਮੋਗੇ ਨੂੰ ਹਰਿਆਵਲ ਵਾਲੇ ਪਾਸੇ ਲਿਜਾਣ ਦੀ ਲੋੜ ਹੈ। ਜੇ ਬੂਟੇ ਲੱਗਣਗੇ, ਦਰਖਤ ਲੱਗਣਗੇ, ਆਕਸੀਜਨ ਵਧੂਗੀ, ਤਾਂ ਹੀ ਇੱਥੇ ਸਾਰਾ ਕੁਝ ਹੋਊਗਾ। ਇਹ ਠੀਕ ਹੈ, ਆ ਪਿੱਪਲ ਦੇ ਉੱਤੇ ਮਰੇ ਬੈਠੇ ਆ, ਜੜ੍ਹਾਂ ਦੇ ਵਿੱਚ ਜਿਹੜੇ ਅੱਜ ਦੇ ਉਹ ਬੈਠੇ ਆ, ਪਰ ਪਿੱਪਲ ਦਾ ਬਾਈ ਕੋਈ ਕਸੂਰ ਨਹੀਂ, ਇਹ ਤਾਂ 24 ਘੰਟੇ ਆਕਸੀਜਨ ਦਿੰਦਾ, ਇਹ ਤਾਂ ਰੁੱਖ ਆ। ਗੱਲ ਵੀ ਆਈ ਸੀ ਕਿ ਪਿੱਪਲ ਹੀ ਪੱਟ ਦਿਓ, ਨਹੀਂ, ਪਿੱਪਲ ਨਹੀਂ ਪੱਟਣਾ, ਪਿੱਪਲ ਨੂੰ ਅਸੀਂ ਖਾਦ ਦੇਣੀ ਹੈ, ਪਾਣੀ ਦੇਣਾ, ਉਹਦੇ ਉੱਤੇ ਉਹਨਾਂ ਪੱਤਿਆਂ ਨੂੰ ਝਾੜ ਦਿਓ, ਉਹਨਾਂ ਜੜ੍ਹਾਂ ਨੂੰ ਖੁੱਗ ਕੇ ਬਾਹਰ ਕੱਢ ਲਓ ਜਿਹੜੇ ਸਾਡੇ ਮੋਗੇ ਦੇ ਵਿਰੋਧ ਵਿੱਚ ਬੈਠੇ ਤੇ ਵਿਰੋਧ ਮੋਗੇ ਨੂੰ ਸਿਉਂਕ ਲੱਗੇ ਬੈਠੇ ਆ। ਮੈਂ ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।